ਨਹੀਂ ਜੀ, ਮੈਂ ਨਾ ਬਿਨਾਂ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਚਮਕੌਰ ਸਾਹਿਬ 'ਚ ਲੈ ਕੇ ਫਿਰਦੇ ਸੀਗੇ।
ਅੱਛਾ।
ਤੇ ਮੈਂ ਇਹਨਾਂ ਦੇ ਮਗਰ ਲੱਗਿਆ। ਇਹ ਜੋਤ ਹਸਪੀਟਲ ਕੋਲ ਰੁਕੇ, ਮੈਂ ਵੀ ਉਹਨਾਂ ਦੇ ਗਾਹਾਂ ਰੁਕਿਆ।
ਅੱਛਾ।
ਚਲੋ ਕੁਝ ਸਮੇਂ ਬਾਅਦ ਇਹਨਾਂ ਕੋਲ ਸਨਾ ਦਾ ਵਿਅਕਤੀ ਆਇਆ, ਮੇਰੇ ਸਾਹਮਣੇ ਇਹਨੂੰ ਲਿਫਾਫੇ ਦੇ ਵਿੱਚ ਚਿੱਟਾ ਫੜਾ ਕੇ ਗਿਆ ਤੇ ਪੈਸੇ ਲੈ ਕੇ ਗਿਆ। ਉਹਨੇ ਮੈਨੂੰ ਗੱਡੀ ਚੋਂ ਨਿਕਲਦੇ ਦੇਖ ਲਿਆ, ਤੁਰੰਤ ਉਹ ਭੱਜ ਗਿਆ। ਇਹ ਮੈਂ ਫੜ ਲਏ।
ਕਿੱਥੋਂ ਤੋਂ ਮਿਲਦਾ ਤੁਹਾਨੂੰ ਚਿੱਟਾ?
ਸਨਾ ਦੇ ਕੇ ਗਿਆ ਜੀ।
ਇਹ ਕੌਣ ਹੈ ਜੀ?
ਸਨਾ।
ਕੀ ਉਹਨਾਂ ਦੇ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਆ, ਕੀ ਕਹੋਗੇ?
ਨਹੀਂ, ਪੁਲਿਸ ਕੁਝ ਨਹੀਂ ਜੀ ਕਰਦੀ ਹੈਗੀ। ਆ ਸ਼ਰੇਆਮ ਦਿਨਾਂ ਵਿੱਚ ਅਸੀਂ ਚਿੱਟਾ ਫੜਦੇ ਹਾਂ, ਪੁਲਿਸ ਨੇ ਕੀ ਕਰਨਾ ਹੈ? ਕਲਾਸ ਦਾ ਉਹ ਦੱਸ ਰਿਹਾ ਵੀ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਕਿੰਨੇ ਉਮਰ ਦੇ ਨਿਆਣੇ ਚਿੱਟਾ ਪੀਣਾ ਸ਼ੁਰੂ ਕਰ ਦਿੱਤਾ। ਉਹ 11ਵੀਂ 12ਵੀਂ ਕਲਾਸ ਚ ਆਈ ਮੁੰਡਾ ਬੇਅੰਤ ਚਿੱਟਾ ਪੀ ਰਿਹਾ ਉਹ। ਇਹ ਹਾਲਾਤ ਨੇ ਸਾਡੇ ਸ਼੍ਰੀ ਚਮਕੌਰ ਸਾਹਿਬ ਦੇ ਅੱਜ ਦੇ। ਬਾਕੀ ਉਹ ਤੁਹਾਡੇ ਸਾਹਮਣੇ ਆ, ਸਾਰਾ ਕੁਝ ਦੱਸ ਰਿਹਾ ਵੀ ਕਿੰਨਾ ਟਾਈਮ ਹੋ ਗਿਆ ਮੈਨੂੰ ਇਹਦੇ ਲੰਦੇ ਨੂੰ ਚਿੱਟਾ। ਤੁਸੀਂ ਪੁੱਛ ਲਓ ਇਹਨੂੰ। ਇਸ ਬੰਦੇ ਨੂੰ ਮੈਂ ਵੀ ਬਥੇਰੀ ਵਾਰੀ ਕਹਿ ਚੁੱਕਿਆ ਵੀ ਵੇਚਣੇ ਤੋਂ ਹਟ ਦੇ, ਹਟ ਜਾ। ਔਰ ਉਸ ਤੋਂ ਬਾਅਦ ਜਦ ਇੱਕ ਵਾਰੀ ਇਹਨੇ ਮੇਰੇ ਪਹਿਲਾਂ ਵੇਚਿਆ ਸੀ ਮੇਰੇ ਸਾਹਮਣੇ, ਮੈਂ ਬਾਏ ਨੇਮ ਦਰਖਾਸਤ ਦਿੱਤੀ ਸੀਗੀ ਥਾਣਾ ਸ਼੍ਰੀ ਚਮਕੌਰ ਸਾਹਿਬ, ਉੱਥੇ ਕੋਈ ਸੁਣਵਾਈ ਨਹੀਂ ਹੋਈ, ਕਿਸੇ ਨੇ ਇਹਨੂੰ ਬੁਲਾਇਆ ਨਹੀਂ ਹੈ, ਕਿਸੇ ਨੇ ਮੇਰੇ ਬਿਆਨ ਨਹੀਂ ਜੀ ਲਿੱਤੇ ਹੈਗੇ।
ਕੌਣ ਵੇਚ ਰਿਹਾ ਇੱਥੇ?
ਇਹ ਵਿਅਕਤੀ ਜੀ ਸਾਹਮਣੇ ਘਰ ਵਾਲਾ, ਉਹਦੇ ਅਸੀਂ ਘਰ ਦੇ ਅੱਜ ਸਾਹਮਣੇ ਬੈਠੇ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੀ ਕਰਦੇ ਜੀ, ਪਰਚਾ ਹੋਣਾ ਚਾਹੀਦਾ ਇਹਦੇ ਪਰ ਠੋਕ ਕੇ।
ਜਿਹੜੇ ਐਦਾਂ ਦੇ ਅਨਸਰ ਨੇ, ਇਹ ਐਦਾਂ ਦੇ ਕੰਮ ਕਰਦੇ ਨੇ, ਉਹ ਤਾਂ ਦੂਆ ਤੀਹ ਦਿਨ ਬਾਹਰ ਆ ਜਾਂਦੇ ਨੇ, ਉਹ ਤਾਂ ਫੇਰ ਲੱਗ ਜਾਣਗੇ ਆ ਕੇ।
ਦੇਖੋ ਜੀ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਚਾਹੀਦਾ ਵੀ ਜੋ ਚਲਾਨ ਦੇਣਾ ਨਾ ਪਰ ਠੋਕ ਕੇ ਦੇਣ।
ਕਿੰਨਾ ਕੁ ਤੁਸੀਂ ਸਮਾਜ ਨੂੰ ਸੁਧਾਰ ਸਕਦੇ ਹੋ?
ਇਹਦੇ ਖਿਲਾਫ ਕੋਈ ਸਬੂਤ ਹੈ?
ਮੈਂ ਜੀ ਇਹ ਚਿੱਟਾ ਪਿਆ ਮੇਰੇ ਸਾਹਮਣੇ ਵੇਚਿਆ ਨੂੰ ਦਿਖਾਓ।
ਇਹ ਕੌਣ ਲੈ ਕੇ ਆਇਆ?
ਇਹ ਗਿਆ ਜੀ ਮੇਰੀ ਅੱਖਾਂ ਦੇ ਸਾਹਮਣੇ ਇਹਨਾਂ ਨੂੰ।
ਕਿਹੜਾ ਪਿੰਡ ਹੈ? ਕਿੰਨਾ ਲੈ ਕੇ ਆਏ?
500।
ਕਿੰਨੇ ਦਾ? ਕਿੰਨਾ ਹੈ, ਕਿੰਨਾ ਹੈ?
ਜੇਕਰ ਪੁਲਿਸ ਸੁਣਵਾਈ ਨਹੀਂ ਕਰਦੀ ਤਾਂ ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਸਮਾਜ ਪ੍ਰਤੀ ਫਰਜ਼ ਆ ਉਹ ਨਿਭਾਉਂਦੇ ਹੋਏ ਇਹਨਾਂ ਨੇ ਉਰੇ ਆ ਕੇ ਬੈਠੇ ਆ, ਘਰ ਦੇ ਮੂਹਰੇ ਬੈਠੇ ਆ, ਜਿਹੜਾ ਬੰਦਾ ਵੇਚ ਰਿਹਾ। ਕਿਉਂਕਿ ਜਿਵੇਂ ਤਾਰਾ ਚੰਦ ਨੇ ਕਿਹਾ ਹੈ ਕਿ ਉਹ ਬੰਦੇ ਨੇ ਖਰੀਦਿਆ ਕਿ ਮੇਰੇ ਸਾਹਮਣੇ ਫੜਾ ਗਿਆ, ਉਹ ਸਿੱਧਾ ਗਵਾਹ ਬਣ ਰਿਹਾ ਉਹ ਕਿ ਮੇਰੇ ਸਾਹਮਣੇ ਉਹ ਫੜਾ ਕੇ ਗਿਆ। ਉਸ ਤੋਂ ਬਾਅਦ ਉਹ ਬੰਦਾ ਇਹਨੂੰ ਰੈਕੀ ਕਰਨ ਨੂੰ ਭੇਜਦਾ। ਤੇ ਇਹ ਸਮਾਜ ਨੂੰ ਇਕੱਠਾ ਹੋਣਾ ਪੈਣਾ ਜੇ ਆਪਾਂ ਨੇ ਕੋਹੜ ਖਤਮ ਕਰਨਾ ਹੈ। ਇਕੱਲਾ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ, ਇਹ ਸਾਰੇ ਸਮਾਜ ਨੂੰ ਇਕੱਠੇ ਹੋ ਕੇ ਐਵੇਂ ਹੀ ਜਿਹੜੇ ਚਿੱਟੇ ਦੇ ਤਸਕਰ ਉਹਨਾਂ ਦੇ ਘਰਾਂ ਮੂਹਰੇ ਧਰਨੇ ਲਾਉਣੇ ਪੈਣੇ ਆ, ਤਾਂ ਕਿਤੇ ਹੋਣਾ।
ਤੁਸੀਂ ਇਸ ਧਰਨੇ 'ਚ ਸ਼ਾਮਲ ਹੋ ਜੀ?
ਸ਼ਾਮਲ ਆ ਜੀ ਅਸੀਂ, ਕਿਉਂਕਿ
ਕੀ ਕਾਰਵਾਈ ਕੀ ਕਰਦੇ ਤੁਸੀਂ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਦੇਖੋ, ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰਤਾ, ਮਾਨਯੋਗ ਐਸਐਚਓ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਦੱਸਤਾ ਕਿ ਇੱਕਣ ਇੱਕਣ ਸੇਲ ਹੋਈ ਆ ਤੇ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ। ਉਹ ਆਪਣੀ ਪੁਲਿਸ ਪਾਰਟੀ ਭੇਜਣਗੇ, ਜੋ ਬਣਦੀ ਕਾਰਵਾਈ ਹੋਊਗੀ ਉਹ ਉਹਨਾਂ ਦੀ ਜ਼ਿੰਮੇਵਾਰੀ ਕਰਨਾ। ਸਾਡੀ ਜਿਹੜੀ ਸਮਾਜ ਪ੍ਰਤੀ ਜ਼ਿੰਮੇਵਾਰੀ ਉਹ ਅਸੀਂ ਨਿਭਾ ਰਹੇ ਹਾਂ। ਜੋ ਵੀ ਕੋਈ ਇਹੋ ਜਿਹਾ ਕੋਈ ਗਲਤ ਅਨਸਰ ਆ ਉਹਨਾਂ ਦੇ ਖਿਲਾਫ ਅਸੀਂ ਬੋਲਾਂਗੇ। ਇਹ ਨਹੀਂ ਹੈਗਾ ਕਿ ਜੇ ਅਸੀਂ ਸਰਕਾਰ 'ਚ ਆ ਕਿ ਅਸੀਂ ਆਪਣੇ ਇਹ ਕਹਿ ਦਈਏ ਕਿ ਨਹੀਂ ਜੀ ਅਸੀਂ ਲੁਕੋਈ ਜਾਈਏ।
ਅਸੀਂ ਤਾਂ ਉਜਾਗਰ ਕਰਾਂਗੇ ਜੋ ਚੀਜ਼ ਹੈ, ਇਹ ਸਾਡੀ ਸਮਾਜਿਕ ਜ਼ਿੰਮੇਵਾਰੀ ਬਣਦੀ ਆ।
ਤੇ ਕਿੰਨੇ ਚਿਰ ਤੋਂ ਲੈ ਰਹੇ ਚਿੱਟਾ? ਗੁਰਿੰਦਰ ਦਾ ਫੋਨ ਹੋਇਆ ਸੀਗਾ ਜੀ।
ਲੱਗੇ ਦੱਸ ਯਾਰ,
ਕਾਫੀ ਚਿਰ ਦੇ ਲੈ ਰਹੇ ਹੈ, ਕਾਫੀ ਚਿਰ ਦੇ ਲੈ ਰਹੇ। ਅੱਛਾ, ਤੁਸੀਂ ਵੀ ਲੈ ਰਹੇ ਜੀ ਇਹਨਾਂ ਦੇ?
ਹਾਂ ਜੀ, ਕਾਫੀ ਤਾਂ ਨਹੀਂ ਗਈ, ਮੈਂ ਨਾਲ ਜ਼ਰੂਰ ਆਇਆ ਜੀ ਮੈਂ ਇਹਨਾਂ ਦੇ।
ਅੱਛਾ, ਤੁਸੀਂ ਆਪ ਦੇਖਿਆ?
ਇਹ ਬੰਦਾ ਜੀ ਉਹਨੇ ਰੈਕੀ ਕਰਨ ਭੇਜਿਆ।
ਤਾਰਾ ਜੀ, ਇੱਕ ਮਿੰਟ, ਇੱਧਰ ਤਾਰੇ ਪਰ ਲਾ ਦਿਓ। ਇਹਨਾਂ ਨਾਲ ਗੱਲਬਾਤ ਪਹਿਲਾਂ ਕਰੀ ਸੀ।
ਲੱਗਿਆ ਕੀ ਕਾਰਨ ਰਿਹਾ ਧਰਨੇ ਦਾ, ਪਤਾ ਲੱਗਿਆ ਕੁਛ?
ਧਰਨਾ ਲੱਗਿਆ, ਬੰਦੇ ਫੜੇ ਸੀਗੇ ਕੋਈ ਕਿ ਚਿੱਟਾ ਪੀਂਦੇ ਆ ਇਹ। ਅਸੀਂ ਲੈ ਕੇ ਜਾ ਰਹੇ ਆ, ਬਾਅਦ ਪੜਤਾਲ ਜੋ ਵੀ ਬਣਦੀ ਕਾਰਵਾਈ ਆਪਾਂ ਕੀਤੀ ਜਾਵੇਗੀ ਇਹਨਾਂ ਤੇ।
ਇਹਨਾਂ ਕਹਿੰਦੇ ਕਿ ਪਰਚਾ ਨਜ਼ਰ ਆਇਆ ਕਿਸੇ ਦੇ ਲੜਕੇ ਤੇ? ਕਿਹੜੇ ਕਿਹੜੇ ਤੇ ਆ ਰਹੀ?
ਇੱਕ ਮੁੰਡੇ ਦੀ ਪੈਸਾ ਐਪ 'ਚ ਫੋਟੋ ਦੇਖੀ ਸੀ, ਇਹਦੇ ਖਿਲਾਫ ਆਇਆ ਫੋਟੋ ਦਾ। ਕਿਹਨਾਂ ਤੁਹਾਡੇ? ਤਰਿੰਦਰ ਸਿੰਘ ਦੇ ਖਿਲਾਫ ਹੈਗੇ ਆ ਪਹਿਲਾ ਪਰਚੇ ਦੋ।
ਤੇ ਇਹਨਾਂ ਤੇ ਕੀ ਕਾਰਵਾਈ ਬਣਦੀ? ਸਰ, ਇੱਕ ਇਹ ਵੀ ਪਤਾ ਲੱਗ ਰਿਹਾ ਵੀ ਜਿਹੜਾ ਤੁਸੀਂ ਡਿਊਟੀ ਆਪਣੀ ਪੂਰੀ ਕਰਦੇ ਹੋ ਤੇ ਜਿੱਥੇ ਮਾਨਯੋਗ ਅਦਾਲਤ ਵੱਲੋਂ ਇਹਨਾਂ ਨੂੰ ਦੂਜੇ 3 ਦਿਨਾਂ ਬਾਅਦ ਇਹ ਜੋ ਛੱਡ ਦਿੱਤਾ ਜਾਂਦਾ ਹੈ ਤੇ ਜਿਹੜੇ ਲੋਕ ਜ਼ਮਾਨਤ ਕਰਵਾ ਲੈਂਦੇ, ਉਹਨਾਂ ਬਾਰੇ ਕੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਦਾ ਅਦਾਲਤ ਦਾ ਕੰਮ ਹੈ ਜੀ, ਆਪਾਂ
ਜਿਹੜੇ ਲੋਕ ਛਡਵਾਉਂਦੇ ਨੇ ਸਰ, ਜਿਹੜੇ ਲੋਕ ਛਡਵਾਉਂਦੇ ਨੇ।
ਉਹਦਾ ਅਦਾਲਤ ਜ਼ਮਾਨਤ ਦਿੰਦੀ ਆ, ਅਦਾਲਤ ਦਾ ਕੰਮ ਆ, ਸਾਡਾ ਕੰਮ ਨਹੀਂ ਉਹ 'ਚ। ਜੇ ਅਦਾਲਤ ਜ਼ਮਾਨਤ ਦਿੰਦੀ ਆ, ਅਸੀਂ ਅਦਾਲਤ ਨੂੰ ਨਹੀਂ ਕਹਿ ਸਕਦੇ ਕਿ
ਅਸੀਂ ਅਦਾਲਤਾਂ ਨੂੰ ਨਹੀਂ ਕਹਿ ਸਕਦੇ ਜੀ, ਇਹ ਠੀਕ ਹੈ ਜੀ, ਪਰ ਹੁਣ ਲੋਕ ਸ਼ਰੇਆਮ ਇੱਥੋਂ, ਇਹਦਾ ਮਤਲਬ ਪੁਲਿਸ ਦੀ ਨਲਾਇਕੀ ਹੈ ਨਾ, ਲੋਕ ਸ਼ਰੇਆਮ ਆ ਕੇ ਬੈਠਣ ਲੱਗੇ।
ਪੁਲਿਸ ਦੀ ਨਲਾਇਕੀ ਕੋਈ ਨਹੀਂ, ਪੁਲਿਸ ਤੇ ਆਏ ਆ, ਪੁਲਿਸ ਦੇ ਇਹਨਾਂ ਲੈ ਕੇ ਜੋ ਵੀ ਬਣਦੀ ਕਾਰਵਾਈ ਕਰ ਰਹੀ ਹੈ ਜੀ।
ਤੇ ਫਿਰ ਲੋਕਾਂ ਦੇ ਧਰਨੇ ਤੇ ਬੈਠਣ ਲੱਗੇ।
ਇਹਦੇ ਉੱਤੇ ਤੁਸੀਂ ਕਾਰਵਾਈ ਕਰੋਗੇ ਮੁੰਡੇ ਦੇ ਉੱਤੇ?
ਬਿਲਕੁਲ ਕਰਾਂਗੇ ਜੀ।
ਉਹ ਉਸ ਮੁੰਡੇ ਤੇ
ਜੋ ਵੀ ਬਣਦੀ ਕਰੇ, ਉਹਦੇ ਬਿਆਨ 'ਚ, ਇਹਦੇ ਬਿਆਨ 'ਚ ਜੇ ਕੋ ਲੈ ਕੇ ਦੱਸੂਗਾ ਇਹ, ਉਹ ਵਿੱਚ ਆਪਾਂ ਨਾਮਜ਼ਦ ਕਰਾਂਗੇ।
ਦੱਸ ਰਿਹਾ ਸਰ।
ਚਲੋ ਬਾਅਦ ਪਰਚੇ ਤੋਂ ਬਾਅਦ ਨਾਮਜ਼ਦ ਹੁੰਦਾ ਹੁੰਦਾ ਬੰਦਾ।
ਬਿਆਨ ਤਾਂ ਦੇਣ ਨੂੰ ਤਿਆਰ ਹੈਗਾ ਤਾਰਾ ਜਿਹਨੇ ਫੜਿਆ।
ਅੱਛਾ, ਇੱਕ ਬੰਦਾ ਹੁਣ ਇੱਥੇ ਕਹਿ ਕੇ ਗਿਆ ਵੀ ਪਿੰਡ ਸੁਲਤਾਨਪੁਰ ਤੁਹਾਡੇ ਏਰੀਏ 'ਚ ਪੈਂਦਾ, ਉੱਥੇ ਦਾ ਬੰਦਾ ਕਾਕਾ, ਕਿਆ ਨਾਮ ਦੱਸ ਕੇ ਗਿਆ ਤਾਂ ਕਾਕਾ 200 ਰੁਪਏ ਦੀ ਦਾਰੂ ਵੇਚਦਾ।
ਸੁਲਤਾਨਪੁਰ ਡੱਲੇ ਚੌਂਕ ਵੀ ਪੈਂਦਾ, ਆਪਾਂ ਉੱਥੇ ਵੀ ਕਰ ਲੈਂਦੇ ਰੇਡ, ਕੋਈ ਗੱਲ ਨਹੀਂ।
ਕਾਰਵਾਈ।